ਇਸ ਵੇਲੇ ਦੀ ਅੰਮ੍ਰਿਤਸਰ ਤੋਂ ਵੱਡੀ ਖਬਰ ਆ ਰਹੀ ਹੈ ਸਾਹਮਣੇ। ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਦੇ ਨਜ਼ਦੀਕ ਇੱਕ ਨੌਜਵਾਨ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰਨ ਦੀ ਕੀਤੀ ਗਈ ਕੋਸ਼ਿਸ਼।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਆਪਣੇ ਆਪ ਨੂੰ ਗੋਲੀ ਜਿਹੜਾ ਮਾਰ ਕੇ ਮਾਰੀ ਹੈ। ਇਸ ਸੰਬੰਧੀ ਜੇ ਟ੍ਰੀਟਮੈਂਟ ਲਈ ਉਹਨੂੰ ਗੁਰੂ ਨਾਨਕ ਹਸਪੀਟਲ ਭੇਜ ਦਿੱਤਾ ਗਿਆ।
ਸਰ, ਗੋਲੀ ਕਿੱਥੇ ਵੱਜੀ ਉਹਦੇ ਸਿਰ ਤੇ ਜਾਂ?
ਗੋਲੀ ਜੋ ਮੁੱਢਲੀ ਕੋਸ਼ਿਸ਼ ਮੁਤਾਬਿਕ ਉਹ ਸਿਰ 'ਚ ਵੱਜੀ ਹੈ।
ਉਹ ਜਿੰਦਾ ਵਾ ਕਿ ਉਹਦੀ ਮੌਤ ਹੋ ਗਈ?
ਕ੍ਰਿਟੀਕਲ ਕੰਡੀਸ਼ਨ ਸੀ, ਉਹਨੂੰ ਗੁਰੂ ਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ।
ਅੱਛਾ, ਕਿਹਦੀ ਪਿਸਤੌਲ ਖੋਹ ਕੇ ਸਰ ਉਹਨੇ ਗੋਲੀ ਮਾਰੀ ਹੈ?
ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ
ਦੱਸਦੇ ਪਏ ਕਿਉਂਕਿ ਜੱਜ ਸਾਹਿਬ ਦਾ ਗਨਮੈਨ ਸੀ, ਉਹਦੀ ਪਿਸਤੌਲ ਖੋਹੀ ਗਈ ਹੈ।
ਇਸ ਚੀਜ਼ ਬਾਰੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ, ਕੀ ਹੈ ਪ੍ਰੋਟੋਕੋਲ ਡਿਊਟੀ ਤੇ ਸੀ, ਕੌਣ ਸੀ, ਕਿਵੇਂ ਸੀ।
ਕਿੱਥੋਂ ਦਾ ਉਹਦੀ ਕੋਈ ਉਹਦਾ ਪਛਾਣ ਆਈ ਸਾਹਮਣੇ?
ਕੋਈ ਨਹੀਂ, ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ। ਇਹ ਪਛਾਣ ਹੋਏਗੀ ਜਲਦੀ ਪਛਾਣ ਕਰਾਂਗੇ।
ਕਿਤੇ ਮੰਦਬੁੱਧੀ ਨਹੀਂ ਸੀ ਸਰ ਉਹਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਜਾਰੀ ਹੈ, ਇਸ ਬਾਰੇ ਦੱਸਾਂਗੇ।
ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਐਵੇਂ ਦੀ ਘਟਨਾ ਕਿਵੇਂ ਦੇਖਦੇ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੀ ਇਹ ਕੀ ਹੈ।
ਡਾਕਟਰ ਤੁਸੀਂ ਕੀ ਹਾਲਤ
ਅਸੀਂ ਫਿਲਹਾਲ ਅਜੇ ਕੋਈ ਨਹੀਂ ਦੱਸ ਸਕਦੇ। ਗੁਰੂ ਨਾਨਕ ਦੇਵ ਹਸਪੀਟਲ ਨੇ ਜੇਰ ਇਲਾਜ ਹੈ, ਉਹ ਦੇਖਦੇ ਠੀਕ ਹੈ।
ਤਾਂ ਬਿਲਕੁਲ ਇਹ ਪੁਲਿਸ।